ਆਸਾ ਮਹੱਲਾ ਪਹਿਲਾ ਜੇਤਾ ਸ਼ਬਦ ਸੁਰਤ ਧੁਨ ਤੇਤੀ ਜੇਤਾ ਰੂਪ ਕਾਇਆ ਤੇਰੀ ਤੂੰ ਆਪੇ ਰਸਨਾ ਆਪੇ ਬਸਨਾ ਹਵਰਨਾ ਦੂਜਾ ਕਹੂੰ ਮਾਈ ਸਾਹਿਬ ਮੇਰਾ ਏਕੋ ਹੈ ਏਕੋ ਹੈ ਭਾਈ ਏਕੋ ਹੈ ਰਾਹਉ ਆਪੇ ਮਾਰੇ ਆਪੇ ਛੋੜੈ ਆਪੇ ਲੇਵੈ ਦੇ ਆਪੇ ਵਿਖੈ ਆਪੇ ਵਿਗਸੈ ਆਪੇ ਨਦਰ ਕਰੇ ਜੋ ਕਿਛ ਕਰਨਾ ਸੋ ਕਰ ਰਹਾ ਅਵਰ ਨਾ ਕਰਨਾ ਜਾਈ ਜੈਸਾ ਵਰਤੈ ਤੈਸੋ ਕਹੀਐ ਸਭ ਤੇਰੀ ਵਡਿਆਈ ਕਲ ਕਲ ਵਾਲੀ ਮਾਇਆ ਮਦ ਮੀਠਾ ਮਨਮਤਵਾਲਾ ਪੀਵਤ ਰਹੇ ਆਪੇ ਰੂਪ ਕਰੇ ਬਹੁ ਭਾਂਤੀ ਨਾਨਕ ਬਪੜਾ ਏਵ ਕਹੈ ਹਾਸਾ ਮਹੱਲਾ ਪਹਿਲਾ ਵਾਜਾ ਮਤ ਪਖਾਵਜ ਭਾਉ ਹੋਏ ਆਨੰਦ ਸਦਾ ਮਨ ਚਾਉ ਇਹਾ ਭਗਤ ਇਹੋ ਤਪਤਾਉ ਏ ਤਰੰਗ ਨਾਚ ਹੋ ਰੱਖ ਰੱਖ ਪਾਉ ਪੂਰੇ ਤਾਲ ਜਾਣੈ ਸਲਾਹ ਹੋਰ ਨੱਚਣਾ ਖੁਸ਼ੀਆਂ ਮਨ ਮਾਹ ਰਹਾਉ ਸਤ ਸੰਤੋਖ ਵੱਜਹਿ ਦੋਏ ਤਾਲ ਪੈਰੀ ਵਾਜਾ ਸਦਾ ਨਿਹਾਲ ਰਾਗ ਨਾਦ ਨਹੀਂ ਦੂਜਾ ਭਾਉ ਇਤ ਰੰਗ ਨਾਚੋ ਰੱਖ ਰੱਖ ਪਾਉ ਭਉ ਫੇਰੀ ਹੋਐ ਮਨ ਚੀਤ ਬਹੰਦਿਆਂ ਉਠਦਿਆਂ ਨੀਤਾ ਨੀਤ ਲੇਟਣ ਲੇਟ ਜਾਣੈ ਤਨ ਸੁਆਹ ਇਤ ਰੰਗ ਨਾਚੋ ਰੱਖ ਰੱਖ ਪਾਉ ਸਿੱਖ ਸਭਾ ਦੀ ਖਿਆ ਕਾ ਭਾਉ ਗੁਰਮੁਖ ਸੁਣਨਾ ਸਾਚਾ ਨਾਉ ਨਾਨਕ ਆਖਣ ਵੇਰਾ ਵੀਰ ਇਤਰੰਗ ਨਾਚੋ ਰਖ ਰਖ ਪੈਰ ਆਸਾ ਮਹੱਲਾ ਪਹਿਲਾ ਪਾਉਣ ਉਪਾਏ ਧਰੀ ਸਭ ਧਰਤੀ ਜਲ ਅਗਨੀ ਕਾ ਬੰਦ ਕੀਆ ਅੰਦਲੈ ਦਹ ਸਿਰ ਮੂंड ਕਟਾਇਆ ਰਾਵਣ ਮਾਰ ਕੇ ਆ ਵੱਡਾ ਭਇਆ ਕਿਆ ਉਪਮਾ ਤੇਰੀ ਆਖੀ ਜਾਏ ਤੂੰ ਸਰਬੇ ਪੂਰ ਰਹਾ ਲਿਵਲਾਏ ਰਹਾ ਜੀ ਉਪਾਏ ਜੁਗਤ ਹੱਥ ਕੀਨੀ ਕਾਲੀ ਨਥ ਕਿਆ ਵੱਡਾ ਭਇਆ ਇਸ ਤੂੰ ਪਰਖ ਜੋ ਰੂਹ ਕੌਣ ਕਹੀਐ ਸਰਬ ਨਿਰੰਤਰ ਰਵ ਰਹਿਆ ਨਾਲ ਕਟੰਬ ਸਾਥ ਵਰਦਾਤਾ ਬ੍ਰਹਮਾ ਭਾਲਨ ਸਿਸ਼ਟ ਗਿਆ ਆਗੈ ਅੰਤਮਾ ਪਾਇਉ ਤਾਕਾ ਕੰਸ ਛੇਦ ਕਿਆ ਵੱਡਾ ਭਇਆ ਰਤਨ ਉਪਾਏ ਧਰੇ ਖੀਰ ਮਥਿਆ ਹੋਰ ਪਖਲਾਈ ਜੇ ਅਸੀਂ ਕੀਆ ਕਹਿ ਨਾਨਕ ਛਪੈ ਕਿਉ ਛਪਿਆ ਇਕੀ ਇਕੀ ਵੰਡ ਦਿਆ ਆਸਾ ਮੁਹੱਲਾ ਪਹਿਲਾ ਕਰਮ ਕਰ ਤੂਤ ਬੇਲ ਬਿਸਥਾਰੀ ਰਾਮ ਨਾਮ ਫਲ ਹੂਆ ਤਿਸ ਰੂਪ ਨਾ ਰੇਖ ਅਨਾਹਦ ਵਾਜੈ ਸ਼ਬਦ ਨਿਰੰજન ਕੀਆ ਕਰੇ ਵਖਿਆਣ ਜਾਣੈ ਜੇ ਕੋਈ ਅੰਮ੍ਰਿਤ ਪੀਵੈ ਸੋਈ ਰਹਾਉ ਜਿਨ ਪਿਆਸੇ ਮਸਤ ਭਏ ਹੈ ਟੂਟੇ ਬੰਦਨ 파ਹੇ ਜੋਤੀ ਜੋਤ ਸਮਾਣੀ ਭੀਤਰ ਤਾ ਛੋੜੇ ਮਾਇਆ ਕੇ ਲਾਹੇ ਸਰਬ ਜੋਤ ਰੂਪ ਤੇਰਾ ਦੇਖਿਆ ਸਗਲ ਭਵਨ ਤੇਰੀ ਮਾਇਆ ਹਰ ਆ ਰਹਿ ਰੂਪ ਨਰ ਆਲਮ ਬੈਠਾ ਨਦਰ ਕਰੇ ਵਿੱਚ ਛਾਇਆ ਬੀਨਾ ਸ਼ਬਦ ਵਜਾਵੇ ਜੋਗੀ ਦਰਸ਼ਨ ਰੂਪ અપਾਰਾ ਸ਼ਬਦ ਅਨਾਹਦ ਸੋ ਸਹੋ ਰਾਤਾ ਨਾਨਕ ਕਹਿ ਵਿਚਾਰਾ ਆਸਾ ਮਹੱਲਾ ਪਹਿਲਾ ਮੈਂ ਗੁਣ ਗੱਲਾਂ ਕੇ ਸਿਰ ਭਾਰ ਗੱਲੀਆਂ ਗੱਲਾਂ ਸਿਰ ਜਨ ਹਾਰ ਖਾਣਾ ਪੀਣਾ ਹੱਸਣਾ ਬਾਦ ਜਬ ਲੱਗੇ ਹਿਰਦੈ ਨ ਆਵਹਿ ਜਾਦ ਤਉ ਪ੍ਰਵਾਹ ਕੇਹੀ ਕਿਆ ਕੀਜੈ ਜਨਮ ਜਨਮ ਕਿਛ ਲੀਜੀ ਲੀਜੈ ਰਹਾਉ ਮਨ ਕੀ ਮਤ ਮਤਾ ਗਲ ਮਤਾ ਜੋ ਕਿਛ ਬੋਲੀਐ ਸਭ ਖਤੋ ਖਤਾ ਕਿਆ ਮੋਹ ਲੈ ਕੀਚੈ ਅਰਦਾਸ ਪਾਪ ਕੁੰਨ ਦੁਏ ਸਾਖੀ ਪਾਸ ਜੈ ਸਾ ਤੂ ਕਰਹਿ ਤੈ ਸਾ ਕੋ ਹੋਏ ਤੁਜ ਬਿਨ ਦੂਜਾ ਨਾਹੀ ਕੋਏ ਜੇਹੀ ਤੂ ਮਤ ਦੇਹ ਤੇਹੀ ਕੋ ਪਾਵੇ ਤੁਦੇ ਆਪੇ ਭਾਵੇ ਤਿਵੇਂ ਚਲਾਵੇ ਰਾਗ ਰਤਨ ਪਰੀਆਂ ਪਰਵਾਰ ਤਿਸ ਵਿੱਚ ਉਪਜੈ ਅੰਮ੍ਰਿਤ ਸਾਰ ਨਾਨਕ ਕਰਤੇ ਕਾ ਇਹੋ ਧਨ ਮਾਲ ਜੇ ਕੋ ਬੂਝੈ ਇਹੋ ਵਿਚਾਰ ਆਸਾ ਮਹੱਲਾ ਪਹਿਲਾ ਕਰ ਕਿਰਪਾ ਆਪਣੇ ਘਰ ਆਇਆ ਤਾਂ ਮਿਲ ਸਖੀਆਂ ਕਾਜ ਰਚਾਇਆ ਖੇਲ ਦੇਖ ਮਨ ਅਨੰਦ ਭਇਆ ਸਹੋ ਵਿਆਹਣ ਆਇਆ ਗਾਵੋ ਗਾਵੋ ਕਾਮਣੀ ਬਿਬੇ ਕਬੀਚਾਰ ਹਮਰਾ ਘਰ ਆਇਆ ਜਗ ਜੀਵਨ ਪਧਾਰ ਰਹਾਉ ਗੁਰੂ ਦਵਾਰੈ ਹਮਰਾ ਵਿਆਹੋ ਜੇ ਹੋਆ ਜਾਂ ਸਹੋ ਮਿਲਿਆ ਤਾਂ ਜਾਣਿਆ ਦੇਹੋਂ ਲੋਕਾਂ ਮਹਿ ਸ਼ਬਦ ਰਵਿਆ ਹੈ ਆਪ ਗਿਆ ਮਨ ਮਾਨਿਆ ਆਪਣਾ ਕਾਰਜ ਆਪ ਸਵਾਰੇ ਹੋਰਨ ਕਾਰਜ ਨਾ ਹੋਈ ਜਿਤ ਕਾਰਜ ਸਤ ਸੰਤੋਖ ਦਇਆ ਧਰਮ ਹੈ ਗੁਰਮੁਖ ਬੂਝੈ ਕੋਈ ਭਨਤ ਨਾਨਕ ਸਭਨਾ ਕਾ ਪਿਰ ਏਕੋ ਸੋਏ ਜਿਸਨੋ ਨਦਰ ਕਰੇ ਸਾ ਸੁਹਾਗਣ ਹੋਏ ਆਸਾ ਮਹੱਲਾ ਪਹਿਲਾ ਗ੍ਰਹਿੋ ਬਾਨ ਸੰਸਰ ਸਹਿਜ ਸੁਭਾਏ ਦੁਰਮਤ ਗਤ ਭਈ ਕੀਰਤ ਠਾਏ ਸਚ ਪੌੜੀ ਸਾਚੋ ਮੁਖ ਨਾਉ ਸਤਗੁਰ ਸੇਵ ਪਾਏ ਨਿਜ ਥਾਉ ਮਨ ਚੂਰੇ ਖਟ ਦਰਸ਼ਨ ਜਾਣ ਸਰਬ ਜੋਤ ਪੂਰਨ ਭਗਵਾਨ ਰਹਾਉ ਅਦਕਟ ਆਸ ਭੇਖ ਬਹੁ ਕਰੈ ਦੁਖ ਵਿਖਿਆ ਸੁਖ ਤਨ ਪਰਹਰੈ ਕਾਮ ਕ੍ਰੋਧ ਅੰਤਰ ਧਨ ਹਿਰੈ ਦੁਬਦਾ ਛੋੜ ਨਾਮ ਨਿਸਤਰੈ ਸਿਫਤ ਸਲਾਹਨ ਸਹਿਜ ਆਨੰਦ ਸਖਾ ਸਹਿਨ ਪ੍ਰੇਮ ਗੋਬਿੰਦ ਆਪੇ ਕਰੇ ਆਪੇ ਬਖਸ਼ਿੰਦ ਤਨ ਮਨ ਹਰ ਪਹਿ ਆਗੈ ਜਿੰਦ ਝੂਠ ਵਿਕਾਰ ਮਹਾ ਦੁਖ ਦੇਹ ਭੇਖ ਵਰਨ ਦੀ ਸਹਿ ਸਭ ਖੇ ਜੋ ਪੁਜੈ ਸੋ ਆਵੈ ਜਾਈ ਨਾਨਕ ਅਸਥਿਰ ਨਾਮ ਰਜਾਈ ਹਾਸਾ ਮਹੱਲਾ ਪਹਿਲਾ ਇਕੋ ਸਰਵਰ ਕਮਲ ਅਨੂਪ ਸਦਾ ਵਿਗਾਸੈ ਪਰਮਲ ਰੂਪ ਪੂਜਲ ਮੋਤੀ ਚੂਗੈ ਹੰਸ ਸਰਬ ਕਲਾ ਜਗਦੀਸੈ ਅੰਸ ਜੋ ਦੀਸੈ ਸੋ ਉਪਜੈ ਬਿਨਸੈ ਬਿਨ ਜਲ ਸਰਵਰ ਕਮਲ ਨਾ ਦੀਸੈ ਰਹਾਉ ਬਿਰਲਾ ਬੂਜੈ ਪਾਵੈ ਭੀਦ ਸਾਖਾ ਤੀਨ ਕਹੈ ਨਿਤ ਬੇਦ ਨਾਦ ਬਿੰਦ ਕੀ ਸੁਰਤ ਸਮਾਈ ਸਤਗੁਰ ਸੇਵ ਪਰਮ ਪਦ ਪਾਏ ਮੁਕਤੋ ਰਾਤੋ ਰੰਗ ਰਵੰਤੋ ਰਾਜਨ ਰਾਜ ਸਦਾ ਬਖ ਸੰਤੋ ਜਿਸ ਤੂੰ ਰੱਖਹਿ ਕਿਰਪਾ ਧਾਰ ਬੂਡਤ ਪਾਹਨ ਤਾਰਹਿ ਤਾਰ ਤਰੇ ਭਵਨ ਮਹਿ ਜੋਤ ਤਰੇ ਭਵਨ ਮਹਿ ਜਾਣਿਆ ਓਟ ਭਈ ਘਰ ਘਰ ਮਹਿ ਆਣਿਆ ਐਨਸ ਭਗਤ ਕਰੇ ਨਿਬਲਾਈ ਨਾਨਕ ਤਿਨ ਕੈ ਲਾਗੈ ਪਾਏ ਆਸਾ ਮਹੱਲਾ ਪਹਿਲਾ ਗੁਰਮਤਿ ਸਾਚੀ ਹੁਜਤ ਦੂਰ ਬਹੁਤ ਸਿਆਣ ਫਲਾਗੈ ਧੂਰ ਲਾਗੀ ਮੈਲ ਮਿਟੈ ਸਚ ਨਾਹੀਂ ਗੁਰਪ੍ਰਸਾਦ ਰਹਿ ਲਿਵ ਲਾਈ ਹੈ ਹਜੂਰ ਹਾਜ਼ਰ ਅਰਦਾਸ ਦੁਖ ਸੁਖ ਸਾਚ ਕਰਤੇ ਪ੍ਰਭ ਪਾਸ ਰਹਾਉ ਕੂੜ ਕਮਾਵੇ ਆਵੇ ਜਾਵੇ ਕਹਿਣ ਕਥਨ ਵਾਰਾ ਨਹੀਂ ਆਵੇ ਕਿਆ ਦੇਖਾਂ ਸੂਜ ਬੂਜ ਨਾ ਪਾਵੇ ਬਿਨ ਨਾਮੈ ਮਨ ਤ੍ਰਿਪਤ ਨਾ ਆਵੇ ਜੋ ਜਨਮੇ ਸੇ ਰੋਗ ਵਿਆਪੇ ਹਉ ਮੈਂ ਮਾਇਆ ਦੂਖ ਸੰਤਾਪੇ ਸੇ ਜਨ ਬਾਚੇ ਜੋ ਪ੍ਰਭ ਰਾਖੇ ਸਤਗੁਰ ਸੇਵ ਅੰਮ੍ਰਿਤ ਰਸ ਚਾਖੇ ਚਲ ਤਉ ਮਨ ਰਾਖੇ ਅੰਮ੍ਰਿਤ ਚਾਖੇ ਸਤਗੁਰ ਸੇਵ ਅੰਮ੍ਰਿਤ ਸ਼ਬਦ ਭਾਖੇ ਸਾਚੈ ਸ਼ਬਦ ਮੁਕਤ ਗਤ ਪਾਏ ਨਾਨਕ ਵਿੱਚੋਂ ਆਪ ਗਵਾਇ ਆਸਾ ਮਹੱਲਾ ਪਹਿਲਾ ਜੋ ਤਨ ਕੀਆ ਸੋ ਸੱਚ ਥੀਆ ਅੰਮ੍ਰਿਤ ਨਾਮ ਸਤਗੁਰ ਦੀਆ ਹਿਰਦੈ ਨਾਮ ਨਾਹੀ ਮਨ ਭੰਗ ਅਨ ਦਿਨ ਨਾਲ ਪਿਆਰੇ ਸੰਗ ਹਰ ਜੀਉ ਰੱਖੋ ਆਪਣੀ ਸਰਨਾਈ ਗੁਰ ਪ੍ਰਸਾਦੀ ਹਰ ਰਸ ਪਾਇਆ ਨਾਮ ਪਦਾਰਥ ਨੋਂ ਨਿਦ ਪਾਈ ਰਹਾਉ ਕਰਮ ਧਰਮ ਸੱਚ ਸਾਚਾ ਨਾ ਤਾ ਕੈ ਸਦ ਬਲੇ ਹਾਰੇ ਜਾਉ ਜੋ ਹਰ ਰਾਤੀ ਸੇ ਜਨ ਪਰਵਾਣ ਤਿਨ ਕੀ ਸੰਗਤ ਪਰਮ ਨਿਧਾਨ ਹਰ ਵਾਰ ਜਿਨ ਪਾਇਆ ਧਨ ਨਾਰੀ ਹਰ ਸਿਉ ਰਾਤੀ ਸ਼ਬਦ ਵਿਚਾਰੀ ਆਪ ਤਰੈ ਸੰਗਤ ਕੁਲ ਤਾਰੈ ਸਤਗੁਰ ਸੇਵ ਤਤ ਵਿਚਾਰੈ ਅਮਰੀ ਜਾਤ ਪਤ ਸਚਨਾਉ ਕਰਮ ਧਰਮ ਸੰਜਮ ਸਤਿ ਭਾਵ ਨਾਨਕ ਬਖਸ਼ੇ ਪੂਛ ਨਾ ਹੋਏ ਦੂਜਾ ਮਿਟੇ ਏਕੋ ਸੋ ਹੋਏ ਹੱਸਾ ਮਹੱਲਾ ਪਹਿਲਾ ਇਕ ਆਵਹਿ ਇਕ ਜਾਵਹਿ ਆਈ ਇਕ ਹਰ ਰਾਤੇ ਰਹੈ ਸਮਾਈ ਇਕ ਧਰਨ ਗਗਨ ਮਹਿ ਠੌਰ ਨਾ ਪਾਵਹਿ ਸੇ ਕਰਮਹੀਣ ਹਰ ਨਾਮ ਨਾ ਧਿਆਵਹਿ ਗੁਰਪੂਰੇ ਤੇ ਗਤਮਿਤ ਪਾਈ ਇਹੋ ਸੰਸਾਰ ਵਿਖ ਵਤ ਅਤ ਭੌਜਲ ਗੁਰ ਸ਼ਬਦੀ ਹਰ ਪਾਰ ਲੰਘਾਈ ਰਹਾਉ ਜਿਨ ਕੋ ਆਪ ਲਏ ਪ੍ਰਭ ਮੇਲ ਤਿਨ ਕੋ ਕਾਲ ਨਸਾਕੈ ਪੇਲ ਗੁਰਮੁਖ ਨਿਰਮਲ ਰਹੈ ਪਿਆਰੀ ਜਿਉ ਜਲ ਅੰਭ ਊਪਰ ਕਮਲਨ ਰਾਰੇ ਬੁਰਾ ਭਲਾ ਕਹੋ ਕਿਸ ਨੂੰ ਕਹੀਐ ਦੀਸੈ ਬ੍ਰਹਮ ਗੁਰਮੁਖ ਸਚ ਲਈਐ ਕਥ ਕਥੋਂ ਗੁਰਮਤਿ ਵਿਚਾਰ ਮਿਲ ਗੁਰ ਸੰਗਤ ਪਾਵਉ ਪਾਰ ਸਾਸਤ ਬੇਦ ਸਿਮਰਤ ਬਹੁ ਭੇਦ ਅਠ ਸੱਤ ਮੱਜਨ ਹਰ ਰਸ ਰੇਦ ਗੁਰਮਖ ਨਿਰਮਲ ਮੈਲ ਨਾ ਲਾਗੈ ਨਾਨਕ ਹਿਰਦੈ ਨਾਮ ਵੱਡੇ ਧੁਰ ਭਾਗੈ ਹਾਸਾ ਮਹੱਲਾ ਪਹਿਲਾ ਨਿਵ ਨਿਵ ਪਾਏ ਲਗਉ ਗੁਰ ਆਪਣੇ ਆਤਮ ਰਾਮ ਨਿਹਾਰਿਆ ਕਰਤ ਵਿਚਾਰ ਹਿਰਦੈ ਹਰ ਰਵਿਆ ਹਿਰਦੈ ਦੇਖ ਵਿਚਾਰਿਆ ਬੋਲੋ ਹਰਾਮ ਕਰੇ ਨਿਸਤਾਰਾ ਗੁਰਪ੍ਰਸਾਦ ਰਤਨ ਹਰ ਲਾਭ ਹੈ ਮਿਟੈ ਅਗਿਆਨ ਹੋਏ ਪੂਜਿਆ ਰਾਰਾ ਰਹਾਉ ਰਵਣੀ ਰਵੇ ਬੰਦਨ ਨਹੀਂ ਟੂਟਹਿ ਵਿਚ ਹਉ ਮੈਂ ਭਰਮ ਨਾ ਜਾਈ ਸਤਗੁਰ ਮਿਲੈ ਤਾਂ ਹਉ ਮੈਂ ਟੂਟੈ ਤਾਂ ਕੋ ਲੇਖੈ ਪਾਈ ਹਰ ਹਰ ਨਾਮ ਭਗਤ ਪ੍ਰਿਆ ਪ੍ਰੀਤਮ ਸੁਖ ਸਾਗਰ ਉਰ ਧਾਰੇ ਭਗਤ ਵੱਛਲ ਜਗ ਜੀਵਨ ਦਾਤਾ ਮਤ ਗੁਰ ਮਤ ਹਰ ਨਿਸਤਾਰੇ ਮਨ ਸਿਉ ਜੂਜ ਮਰੇ ਪ੍ਰਭ ਪਾਏ ਮਨ ਸਾ ਮਨ ਹੈ ਸਮਾਏ ਨਾਨਕ ਕਿਰਪਾ ਕਰੇ ਜਗ ਜੀਵਨ ਸਹਿਜ ਭਾਏ ਲਿਵ ਲਾਏ ਆਸਾ ਮਹੱਲਾ ਪਹਿਲਾ ਕਿਸ ਕੋ ਕਹੈ ਸੁਣਾਵਹਿ ਕਿਸ ਕੋ ਕਿਸੇ ਸਮਝਾਵੈ ਸਮਝ ਰਹੀ ਕਿਸੈ ਪੜਾਵੈ ਪੜ ਗੁਣ ਬੂਝੇ ਸਤਿਗੁਰ ਸ਼ਬਦ ਸੰਤੋਖ ਰਹੀ ਐਸਾ ਗੁਰਮਤ ਰਮਤ ਸਰੀਰਾ ਹਰ ਭਜ ਮੇਰੇ ਮਨ ਗਹਿਰ ਗੰਭੀਰਾ ਰਹਾਉ ਅਨਤ ਤਰੰਗ ਭਗਤ ਹਰ ਰੰਗਾ ਆਨੰਦੈ ਨੂੰ ਸੂਚੇ ਹਰ ਗੁਣ ਸੰਗਾ ਮਿਥਿਆ ਜਨਮ ਸਾਖਤ ਸੰਸਾਰਾ RAM ਭਗਤ ਜਨ ਰਹਿ ਨਿਰਾਰਾ ਸੂਚੀ ਕਾਇਆ ਹਰ ਗੁਣ ਗਾਇਆ ਆਤਮ ਚੀਨ ਰਹਿ ਲਿਵ ਲਾਇ ਆਦ ਅਪਾਰ ਅਪਰੰਪਰ ਹੀਰਾ ਲਾਲ ਰੱਤਾ ਮੇਰਾ ਮਨ ਧੀਰਾ ਕਥਨੀ ਕਹ ਕਹ ਸੇ ਮੂਏ ਸੋ ਪ੍ਰਭ ਦੂਰ ਨਾਹੀ ਪ੍ਰਭ ਤੂੰ ਹੈ ਸਭ ਜਗ ਦੇਖਿਆ ਮਾਇਆ ਛਾਇਆ ਨਾਨਕ ਗੁਰਮਤਿ ਨਾਮ ਧਿਆਇ ਆਸਾ ਮਹੱਲਾ ਪਹਿਲਾ ਤੇ ਤੁਕਾ ਕੋਈ ਭੀਖਕ ਭੀਖਿਆ ਖਾਏ ਕੋਈ ਰਾਜਾ ਰਹਿ ਆ ਸਮਾਏ ਕਿਸੇ ਹੀ ਮਾਨ ਕਿਸੈ અપਮਾਨ ਢਾਏ ਉਸਾਰੇ ਧਰੇ ਧਿਆਨ ਤੁਜ ਤੇ ਵੱਡਾ ਨਾਹੀ ਕੋਈ ਕਿਸ ਵੇ ਖਾਲੀ ਚੰਗਾ ਹੋਏ ਮੈਂ ਤਾਂ ਨਾਮ ਤੇਰਾ ਆਧਾਰ ਤੂੰ ਦਾਤਾ ਕਰਨ ਹਾਰ ਕਰਤਾਰ ਰਹਾਉ ਵਾਟ ਨਾ ਪਾਵੋ ਵੀਂਗਾ ਜਾਉ ਦਰਗਾਹ ਬੈਸਣ ਨਾਹੀ ਥਾਉ ਮਨ ਕਾ ਅੰਦਲਾ ਮਾਇਆ ਕਾ ਬੰਦ ਖੀਨ ਖਰਾਬ ਹੋਐ ਨਿਤ ਕੰਦ ਖਾਣ ਜੀਵਨ ਕੀ ਬਹੁਤੀ ਆਸ ਲੇਖੈ ਤੇਰੇ ਸਾਸ ਗਰਾਸ ਅਹਨਸ ਅੰਦਲੇ ਦੀਪਕ ਦੇ ਭਉ ਜਲ ਧੂਪਤ ਚਿੰਤ ਕਰੇ ਕਹਿ ਸੁਣਹਿ ਜੋ ਮਾਨਹਿ ਨਾਉ ਹਉ ਬਲਿਹਾਰੈ ਤਾਂ ਕਹਿ ਜਾਉ ਨਾਨਕ ਏਕ ਕਹਿ ਅਰਦਾਸ ਜੀਉ ਪਿੰਡ ਸਭ ਤੇਰੇ ਪਾਸ ਜਾਂ ਤੂੰ ਦੇਹ ਜਪੀ ਤੇਰਾ ਨਾਮ ਦਰਗਾਹ ਬੈ ਸੁਣ ਹੋਇ ਥਾਂ ਜਾਂ ਤੁਧ ਭਾਵੈ ਤਾਂ ਦੁਰਮਤ ਜਾਏ ਗਿਆਨ ਰਤਨ ਮਨ ਵਸੈ ਆਏ ਨਦਰ ਕਰੇ ਤਾਂ ਸਤਗੁਰ ਮਿਲੈ ਪ੍ਰਣਵਤ ਨਾਨਕ ਭਜਨ ਕਰੈ ਆਸਾ ਮਹੱਲਾ ਪਹਿਲਾ ਪੰਚ ਪਦੀ ਦੁੱਧ ਬਿਨ ਤੇਨ ਪੰਖ ਬਿਨ ਪੰਖੀ ਜਲ ਬਿਨ ਉਤਪੁਜ ਕਾਮ ਨਾਹੀ ਕਿਆ ਸੁਲਤਾਨ ਸਲਾਮ ਵਿਹੂਣਾ ਅੰਧੀ ਕੋਠੀ ਤੇਰਾ ਨਾਮ ਨਾਹੀ ਕੀ ਵਿਸਰਹਿ ਦੁਖ ਬਹੁਤਾ ਲਾਗੈ ਦੁਖ ਲਾਗੈ ਤੂੰ ਵਿਸਰ ਨਾਹੀ ਰਹਾਉ ਅੱਖੀ ਅੰਧ ਜੀਵ ਰਸ ਨਾਹੀ ਕੰਨੀ ਪਵਨ ਨਾ ਵਾਜੈ ਚਰਣੀ ਚੱਲੇ ਪਜੂਤਾ ਆਗੈ ਵਿਣ ਸੇਵਾ ਫਲ ਲਾਗੇ ਅੱਖਰ ਬਿਰਖ ਬਾਗ ਭੋਏ ਚੋਖੀ ਸਿੰਚਤ ਭਾਉ ਕਰੇ ਹੀ ਸਭਨਾ ਫਲ ਲਾਗੇ ਨਾਮ ਏਕੋ ਵਿਣ ਕਰਮਾ ਕੈਸੇ ਲੇਹੀ ਜੀਤੇ ਜੀਤੇ ਸਭ ਤੇਰੇ ਵਿਣ ਸੇਵਾ ਫਲ ਕਿਸੈ ਨਾਹੀ ਦੁਖ ਸੁਖ ਭਾਣਾ ਤੇਰਾ ਹੋਐ ਵਿਣ ਨਾਵੇਂ ਜੀਉ ਰਹੈ ਨਾਹੀ ਮਤ ਵਿੱਚ ਮਰਨ ਜੀਵਨ ਹੋਰ ਕੈਸਾ ਜਾਂ ਜੀਵਾ ਤਾਂ ਜੁਗਤ ਨਹੀਂ ਕਹਿ ਨਾਨਕ ਜੇ ਵਾਲੇ ਜੀਆਂ ਜਹ ਭਾਵੈ ਤਹ ਰਾਖ ਤੂੰ ਹੀ ਹੱਸ